साथियों, ये प्रधानमंत्री की बात छोड़ दीजिए, मेरा तो आपसे खून का नाता है।
ਉਹਨਾਂ ਦਾ ਜਿਹੜਾ ਖੂਨ, ਪੰਜਾਬੀਆਂ ਦਾ ਖੂਨ ਪੀਣ ਦਾ ਰਿਸ਼ਤਾ ਜੀ। ਪਹਿਲਾਂ ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ, ਦਿੱਲੀ ਦੀਆਂ ਬਰੂਹਾਂ ਤੇ ਰੋਕ ਤੇ ਅਤਿਆਚਾਰ ਕੀਤਾ। ਹੁਣ ਉਹਨਾਂ ਨੂੰ ਉਹਨਾਂ ਨੇ ਸ਼ੰਭੂ ਬਾਰਡਰ ਤੇ ਰੋਕਤਾ।
मेरा आपसे खून का रिश्ता है।
ਮੈਂ ਔਨ ਕੈਮਰਾ ਕਹਿ ਰਿਹਾ ਜੀ, ਮੈਂ ਹੁਣ ਵੀ ਪ੍ਰਧਾਨ ਮੰਤਰੀ ਨੂੰ ਕਹਿ ਰਿਹਾ, ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਤੁਸੀਂ ਕੱਲ੍ਹ ਪਟਿਆਲੇ ਆ ਗਏ, ਘੱਟੋ ਘੱਟ ਉਹਨਾਂ ਨੂੰ ਕਹਿੰਦੇ ਕਿਸਾਨਾਂ ਨੂੰ ਵੀ ਆਓ ਭਾਈ, ਵੀਹ ਵੀਹ ਇੱਕੀ ਬੰਦੇ ਦਾ ਡੈਲੀਗੇਸ਼ਨ ਮੈਨੂੰ ਮਿਲ ਲਓ। ਤੁਸੀਂ ਕੋਈ ਰਾਜੇ ਨਹੀਂ ਹੋ ਇੱਥੇ ਦੇ, ਤੁਸੀਂ ਚੁਣੇ ਹੋਏ ਪ੍ਰਧਾਨ ਮੰਤਰੀ ਹੋ।
ਪਟਿਆਲਾ ਰੈਲੀ ਦੇ ਵਿੱਚ ਸੰਬੋਧਨ ਕਰਦੇ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬੀਆਂ ਦੇ ਨਾਲ ਖੂਨ ਦਾ ਰਿਸ਼ਤਾ ਦੱਸਿਆ ਤਾਂ ਵਿਰੋਧੀ ਖਾਸ ਕਰ ਆਮ ਆਦਮੀ ਪਾਰਟੀ ਵੀ ਪਲਟਵਾਰ ਕਰਨ ਤੋਂ ਪਿੱਛੇ ਨਹੀਂ ਰਹੀ। ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਮੰਤਰੀ ਬਲਬੀਰ ਸਿੰਘ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਇਸ ਬਿਆਨ ਤੇ ਨਿਸ਼ਾਨਾ ਸਾਧਿਆ ਹੈ ਤੇ ਕਿਹਾ ਹੈ ਕਿ ਉਹਨਾਂ ਦਾ ਪੰਜਾਬੀਆਂ ਦੇ ਨਾਲ ਖੂਨ ਪੀਣ ਦਾ ਰਿਸ਼ਤਾ ਹੈ।
ਉਹਨਾਂ ਦਾ ਜਿਹੜਾ ਖੂਨ, ਪੰਜਾਬੀਆਂ ਦਾ ਖੂਨ ਪੀਣ ਦਾ ਰਿਸ਼ਤਾ ਜੀ। ਪਹਿਲਾਂ ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ, ਦਿੱਲੀ ਦੀਆਂ ਬਰੂਹਾਂ ਤੇ ਰੋਕ ਤੇ ਅਤਿਆਚਾਰ ਕੀਤਾ। ਹੁਣ ਉਹਨਾਂ ਨੂੰ ਉਹਨਾਂ ਨੇ ਸ਼ੰਭੂ ਬਾਰਡਰ ਤੇ ਰੋਕਤਾ। ਮੈਂ ਔਨ ਕੈਮਰਾ ਕਹਿ ਰਿਹਾ ਜੀ, ਮੈਂ ਹੁਣ ਵੀ ਪ੍ਰਧਾਨ ਮੰਤਰੀ ਨੂੰ ਕਹਿ ਰਿਹਾ, ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਤੁਸੀਂ ਕੱਲ੍ਹ ਪਟਿਆਲੇ ਆ ਗਏ, ਘੱਟੋ ਘੱਟ ਉਹਨਾਂ ਨੂੰ ਕਹਿੰਦੇ ਕਿਸਾਨਾਂ ਨੂੰ ਵੀ ਆਓ ਭਾਈ, ਵੀਹ ਵੀਹ ਇੱਕੀ ਬੰਦੇ ਦਾ ਡੈਲੀਗੇਸ਼ਨ ਮੈਨੂੰ ਮਿਲ ਲਓ। ਤੁਸੀਂ ਕੋਈ ਰਾਜੇ ਨਹੀਂ ਹੋ ਇੱਥੇ ਦੇ, ਤੁਸੀਂ ਚੁਣੇ ਹੋਏ ਪ੍ਰਧਾਨ ਮੰਤਰੀ ਹੋ। ਇਹੀ ਲੋਕ ਚੁਣਦੇ ਆ। ਤੁਸੀਂ ਬਾਹਰੋਂ ਬੰਦੇ ਲਿਆ ਕੇ, ਕਿਰਾਏ ਤੇ ਲਿਆ ਕੇ, ਦਿਹਾੜੀ ਤੇ ਲਿਆ ਕੇ ਰੈਲੀ ਕਰਕੇ ਇਲੈਕਸ਼ਨਾਂ ਨਹੀਂ ਜਿੱਤੀਆਂ ਜਾਂਦੀਆਂ, ਵੋਟਾਂ ਇਹਨਾਂ ਨੇ ਪਾਣੀਆਂ। ਕੱਲ੍ਹ ਕਿਸਾਨ ਗਏ ਸੀ ਨਾ ਮਿਲਣ, ਕਿਉਂ ਨਹੀਂ ਮਿਲੇ ਜੀ ਉਹਨਾਂ ਨੂੰ? ਕਿਉਂ ਨਹੀਂ ਮਿਲੇ ਕਿਸਾਨਾਂ ਨੂੰ? ਇਹ ਇਹ ਕਿਹੜੀ ਐਰੋਗੈਂਸ ਹੋਈ ਜੀ ਤੁਹਾਡੀ? ਮੋਦੀ ਜੀ ਨੂੰ ਮੈਂ ਬੇਨਤੀ ਕਰਦਾ, ਤੁਸੀਂ ਪ੍ਰਧਾਨ ਮੰਤਰੀ ਹੋ, ਕਿੱਲਾ ਪੁੱਟ ਦਿਓ ਆਪਣੇ ਹੱਥ ਨਾਲ, ਚੱਕ ਦਿਓ ਬੈਰੀਅਰ, ਨਹੀਂ ਤਾਂ ਇਹ ਕਿਸਾਨਾਂ ਦਾ ਭਰਾ ਆ ਰਿਹਾ ਜੀ, ਇਹ ਇਹ ਕਿੱਲਾ ਵੀ ਪੁੱਟੇਗਾ, ਬੈਰੀਅਰ ਵੀ ਚੱਕੇਗਾ ਔਰ ਰਸਤੇ ਖੋਲਾਂਗੇ। ਉਸ ਤੋਂ ਬਾਅਦ ਅਸੀਂ ਜੇਲ੍ਹ 'ਚ ਜਿਹੜੇ ਇਮਾਨਦਾਰ ਬੰਦੇ ਆ ਉਹਨਾਂ ਨੂੰ ਬਾਹਰ ਕੱਢਾਂਗੇ। ਜਿਹੜੇ ਕਹਿੰਦੇ ਸੀ ਬਾਈ ਹਜ਼ਾਰ ਕਰੋੜ ਦਾ ਘੁਟਾਲਾ ਕੀਤਾ ਅਜੀਤ ਪਵਾਰ ਨੇ, ਜਿਹੜੇ ਪੱਚੀ ਘੁਟਾਲੇਬਾਜ਼ ਆ, ਘੁਟਾਲੇਬਾਜ਼ ਜੇਲ੍ਹ ਜਾਣਗੇ। ਹੁਣ ਇਹਨਾਂ ਨੂੰ ਮੈਂ ਹੁਣ ਵੀ ਬੇਨਤੀ ਕਰਦਾ, ਇਹਨਾਂ ਦੀ ਸਾਰੀ ਕੈਬਨਿਟ ਜੇਲ੍ਹ ਜਾਊਗੀ ਜੀ। ਆ ਜਿਹੜੇ election ਬੋਰਡ ਆ ਗਿਆ, ਸਾਰੇ ਉਹਦੇ ਚ ਇਨਵੋਲਵਡ ਆ ਜੀ ਇਹ।
ਮੋਦੀ ਕਹਿ ਰਹੇ ਨੇ ਕਿ ਕਾਗਜ਼ੀ ਮੁੱਖ ਮੰਤਰੀ ਭਗਵੰਤ ਮਾਨ, ਕਿਸ ਤਰ੍ਹਾਂ ਦੇਖਦੇ ਹੋ?
ਚਲੋ ਕੋਈ ਨਹੀਂ, ਦੱਸਾਂਗੇ ਕਾਗਜ਼ੀ ਕੌਣ ਹੈ ਤੇ ਅਸਲੀ ਕੌਣ ਹੈ। ਭਗਵੰਤ ਮਾਨ, ਤੁਸੀਂ ਲੋਕਾਂ ਨੂੰ ਪੁੱਛੋ ਨਾ, ਮੋਦੀ ਜੀ ਦੇ ਕਹਿਣ ਨਾਲ ਤਾਂ ਕੁਛ ਨਹੀਂ ਹੋਣਾ, ਲੋਕਾਂ ਨੂੰ ਪੁੱਛੋ। ਜੇ ਮੋਦੀ ਜੀ ਦੀ ਹਿੰਮਤ ਹੈ ਤਾਂ ਲੁਧਿਆਣੇ ਪਟਿਆਲੇ 'ਚ ਕਰਫਿਊ ਕਿਉਂ ਲਾਇਆ ਹੋਇਆ ਸੀਗਾ ਜੀ? ਆਮ ਜਿੱਦਾਂ ਭਗਵੰਤ ਮਾਨ ਜਾਂਦਾ ਉੱਦਾਂ ਜਾ ਕੇ ਤਾਂ ਦਿਖਾਣ ਲੋਕਾਂ 'ਚ, ਫਿਰ ਪਤਾ ਲੱਗੂਗਾ ਕਾਗਜ਼ੀ ਕੌਣ ਹੈ ਨਾ ਜੀ। ਕਹਿ ਜੇ ਹਿੰਮਤ ਹੈ ਨਾ ਜੀ ਤਾਂ ਦਸ ਹਜ਼ਾਰ ਪੁਲਿਸ ਲਾਉਣ ਤੋਂ ਬਗੈਰ ਜਾਓ ਜੀ। ਗੁਜਰਾਤ ਦੀ ਪੁਲਿਸ ਬੁਲਾਈ ਹੋਈ ਸੀ, ਪੰਜਾਬ ਦੀ ਪੁਲਿਸ ਤੇ ਵੀ ਵਿਸ਼ਵਾਸ ਨਹੀਂ ਹੈ ਜੀ।